ਆ ਵੀਰ ਜੀ, ਵੇਖ ਲਓ, ਮਨਪ੍ਰੀਤ ਸਰਪੰਚ ਜਿਨ੍ਹਾਂ ਦੇ ਵੱਲੋਂ, ਜਿਹਨਾਂ ਨੇ ਮਨਪ੍ਰੀਤ ਸਰਪੰਚ ਨੂੰ ਇੱਟਾਂ ਮਾਰੀ ਗਿਆ ਕ੍ਰੋਧ ਦੇ ਵਿੱਚ।
ਮਨੂ, ਇੱਧਰ ਆ।
ਚੱਲ ਪਰ ਹਾਂ ਲੈ। ਬਣਾਈ ਹੈ, ਬਣਾਈ ਹੈ, ਕੋਈ ਚੱਕਰ ਨਹੀਂ, ਕਰ ਲੈ ਵੀ ਜਿਹੜਾ ਕੋਈ ਕਰਨਾ ਹੈ। ਉਹਨੂੰ ਦੱਬੋ ਜਿਹੜਾ ਉਹ ਲਗਾ ਉਹਨੂੰ ਗਰਕਾਓ ਪਹਿਲਾਂ, ਜਿਹੜਾ ਐਨਕ ਲਗਾ।
ਆ ਜਾਓ, ਆ ਜਾਓ ਓਏ।
ਗਰਕਾਓ ਸਾਲੇ ਨੂੰ।
ਚੱਲ ਏ, ਬੜਾ ਹੋਇਆ। ਇੰਨੇ ਬੰਦੇ ਆ ਇੱਥੇ ਯਾਰ, ਪੁਲਿਸ ਲਿਆਓ। ਉਹ ਲਿਜਾਨੇ ਆ, ਲਿਜਾਨੇ ਆ।
ਬਾਬਾ ਨੂੰ ਘਰੇ ਵੜਨ ਦੀ ਕੀ ਲੋੜ, ਕਿਹੜਾ ਜਾਓ।
ਸਰ, ਇੱਕ ਨਾ ਅਰਨੀਵਾਲਾ ਇਲਾਕੇ ਦੀ ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਚ ਕਹਿ ਰਹੇ ਕੋਈ ਸਰਪੰਚ ਔਰ ਕੁਝ ਜਿਹੜੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਰਪੰਚ ਨੇ ਕੋਈ ਆਵਾਜ਼ ਚੱਕੀ ਤੇ ਉੱਥੇ ਕੋਈ ਪੱਥਰ ਪੁੱਥਰ ਚੱਲ ਰਹੇ ਆ, ਇਸ ਤਰ੍ਹਾਂ ਦੀ ਕੋਈ ਵੀਡੀਓ?
ਨਹੀਂ, ਉਹਦੇ 'ਚ ਨਾ ਬੜੀ ਮੇਰੇ ਅੱਜ ਮਿਲ ਕੇ ਗਏ ਨੇ ਸਰਪੰਚ ਸਾਹਿਬਾਨ। ਉਹਦੇ 'ਚ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਮੈਂ ਆਪਣੀ ਫੋਰਸ ਨੂੰ ਵੀ ਕਨਵਿੰਸ ਕਰਤਾ ਕਿ ਤੁਹਾਡਾ ਆਪਣਾ ਮਕਸਦ ਹੈਗਾ ਕਿ ਸਰਪੰਚ ਸਾਹਿਬਾਨ ਸਾਰਿਆਂ ਨੂੰ ਮਿਲ ਕੇ ਜਾਗਰਤ ਕਰਨ, ਪਰ ਜਦੋਂ ਕਿਤੇ ਇਹੋ ਜਿਹਾ ਸਟੈਪ ਜਾਂ ਚੈਕਿੰਗ ਕਰਨੀ ਹੈਗੀ ਆ ਤਾਂ ਪੁਲਿਸ ਨੂੰ ਜ਼ਰੂਰ ਬੁਲਾ ਲਿਆ ਜਾਵੇ। ਦੂਜੇ ਪਾਸੇ ਇਹ ਗੱਲ ਹੈਗੀ ਆ, ਚਲੋ ਉਹਦਾ ਚੈੱਕ ਕਰ ਰਹੇ ਸੀ, ਉਸ ਦੌਰਾਨ ਉਹਦੀ ਗੱਲ ਹੋ- ਲੜਾਈ ਹੋਈ, ਉਹ ਉਸ ਐਸਐਚਓ ਦਾ ਜਿਹੜਾ ਅਗਲਾ ਐਕਸ਼ਨ ਸੀਗਾ ਉਸ ਤੇ ਸੈਟੀਸਫਾਈ ਨਹੀਂ ਸੀਗੇ, ਤਾਂ ਮੈਂ ਉਹਨੂੰ ਅੱਜ ਹੀ ਮਿਲੇ ਸੀ ਤੇ ਮੈਂ ਉਹਨਾਂ ਨੂੰ ਕਹਿਤਾ ਹੈਗਾ ਕਿ ਉਹ ਬੰਦਿਆਂ ਤੇ ਕਾਰਵਾਈ ਹੋਊਗੀ, ਠੋਕ ਕੇ ਹੋਊਗੀ। ਉਹ ਉਹ ਸ਼ਰਾਬ ਦਾ ਕੋਈ ਕਾਰੋਬਾਰ ਕਰ ਰਹੇ ਸੀ, ਉਹਨਾਂ ਫੜਿਆ ਸੀ। ਪਰ ਫਿਰ ਵੀ ਮੇਰੀ ਇੱਕ ਬੇਨਤੀ ਹੈ ਕਿ ਜੇ ਪੁਲਿਸ ਤੁਹਾਡੇ ਨਾਲ ਨਹੀਂ ਜਾਊਗੀ, ਫਿਰ ਸਾਨੂੰ ਦੱਸਿਆ ਜਾਵੇ, ਪਰ ਐਟਲੀਸਟ ਜਦੋਂ ਆਪਾਂ ਜਾਂਦੇ ਆ, ਤੁਹਾਡਾ ਆਪਣਾ ਕੰਮ ਆ ਮਤਾ ਪਾਉਣਾ, ਮਤਾ ਪਾ ਕੇ ਆਪਾਂ ਸਾਰਿਆਂ ਨੂੰ ਅਵੇਅਰ ਕਰ ਦੇਣਾ, ਸਾਰੇ ਮਿਲ ਕੇ ਰਲ ਕੇ ਰਹਿਣਾ। ਪਰ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਸ- ਸਾਨੂੰ ਨਾਲ ਜਾਓ, ਅਸੀਂ ਨਾਲ ਸਹਿਯੋਗ ਕਰਾਂਗੇ, ਕਾਰਵਾਈ ਕਰਾਂਗੇ। ਉਹ ਬੈਟਰ ਰਹਿੰਦਾ, ਉਹਦੇ ਚ ਕੀ ਰਹਿੰਦਾ, ਉਹ ਬੈਟਰ ਰਹਿੰਦਾ।
ਕਿੱਥੋਂ ਦੀ ਵੀਡੀਓ ਹੈ?
ਜਦੋਂ ਆਪਾਂ ਕੋਈ ਇਹੋ ਜਿਹੀ ਕਾਰਵਾਈ ਕਰਦੇ ਹਾਂ ਤਾਂ ਕਈ ਵਾਰ ਜਿਹੜਾ ਹੈਗਾ ਉਹ ਦੂਜੇ ਪਾਸੋਂ ਕੋਈ ਰਿਜ਼ੈਂਟਮੈਂਟ ਹੋ ਜੇ ਤਾਂ ਉਹ ਫਿਰ ਇੱਕ ਤਰ੍ਹਾਂ ਦਾ ਉਹ ਸਾਰਾ ਜਿਹੜਾ ਹੈਗਾ ਇਲਜ਼ਾਮ ਆ ਜਾਂਦਾ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਅਹ, ਜਿਹੜਾ ਹੈਗਾ ਬੜੇ ਯੰਗ ਸਰਪੰਚ ਆ, ਵਧੀਆ ਅੱਛੀ ਗੱਲ, ਅੱਛੀ ਸੋਚ ਆ ਉਹਨਾਂ ਦੀ, ਪਰ ਮੈਂ ਉਹਨਾਂ ਨੂੰ ਵੀ ਸਮਝਾਇਆ ਸੀ। ਤੇ ਦੂਜੀ ਗੱਲ ਇਹ ਹੈਗੀ ਹੈ ਕਿ ਅਸੀਂ ਜਿਹੜਾ ਫਿਰ ਇਹੋ ਜਿਹਾ ਖਰਾਬ ਕਰੂਗਾ, ਸਰਪੰਚ ਪੰਚਾਇਤ ਦੇ ਉਲਟ ਜਾਊਗਾ, ਸਾਰਿਆਂ ਦੇ ਉਲਟ ਜਾਊਗਾ, ਫਿਰ ਉਹ ਬਖਸ਼ਿਆ ਨਹੀਂ।
ਸਰ, ਇਹ ਕਿੱਥੋਂ ਦੀ ਵੀਡੀਓ ਵਾਇਰਲ ਹੋਈ ਜਿਹੜੀ?
ਇਹ ਚੱਕ ਕਰਨੀ ਵਾਲੇ ਦੀ ਹੈ। ਹੋ ਗਈ ਮੇਰੀ ਗੱਲ ਜੀ ਉਹਨਾਂ ਨਾਲ, ਮੈਨੂੰ ਮਿਲ ਗਏ ਸੀ।
ਠੀਕ ਹੈ।